ਮੇਰੇ ਵੀਰੋ। ਇਸ ਵੇਲੇ ਬਲੈਰੋ ਨੇ ਪਹਿਲੀ ਰੇਡ ਪਾਉਣੀ ਹੈ ਕਿ ਮੁੰਡੇ ਕਬੱਡੀ ਖੇਡਣ ਬਈ ਖੇਡਣ ਵਿੱਚ ਖਾਂਦਿਆਂ ਜਾ ਕੇ ਚਿਹਰੇ ਦਗਦੇ ਸ਼ੇਰਾਂ ਦੇ, ਰੱਖਦੇ ਡੌਲਿਆਂ ਲਿਸ਼ਕਾ ਕੇ, ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹਮ ਹਮਾ ਕੇ। ਆਹ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਇੱਕ ਪਾਸੇ ਕਹਿੰਦੇ ਰੂਪਨਗਰ ਤੇ ਦੂਸਰੇ ਪਾਸੇ ਕਹਿੰਦੇ ਟੀਮ ਜਿਹੜੀ ਖੇਡ ਰਹੀ ਹੈ ਐਨ ਸਿਰੇ ਦੀਆਂ ਟੀਮਾਂ ਦੇ ਦਰਮਿਆਨ ਪਹਿਲਾ ਸੈਮੀਫਾਈਨਲ ਮੈਚ ਸ਼ੁਰੂ ਹੋ ਗਿਆ। ਬਾਗੜੀ ਆਇਆ ਤੇ ਮਣੀ ਕਰਦੇ ਸੱਤ ਮੁੰਡੇ ਦੀ।
ਲਓ ਬਾਗੜੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਕਾਕਾ ਗਿੱਲ ਵੀ ਪੁੱਜ ਆਇਆ, ਦਿਲਬਾਗ ਬਾਈ ਹੁਣੀ ਤੇ ਗੁਰਤੇਜ ਪੁਲਸੀਆ ਵੀ ਆਇਆ ਹੋਇਆ ਕਹਿੰਦੇ ਅੱਜ ਦੇ ਮੇਲੇ ਤੇ। ਜਿਹੜੇ ਭਰਾ ਪਿੱਛੇ ਖੜੇ ਆ ਬਹਿ ਜਾਓ, ਕੁਰਸੀਆਂ ਤੁਹਾਡੇ ਲਈ ਲੱਗੀਆਂ ਨੇ। ਜਿਹੜੇ ਮੇਰੇ ਵੀਰਾ ਖੜੇ ਨੇ, ਆਹ ਸਾਹਮਣੇ ਬਾਗੜੀ ਕਹਿੰਦੇ ਕਬੱਡੀ ਪਾ ਕੇ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਦਿੱਤਾ ਆ ਕਿ ਐਨ ਚੋਟੀ ਦੇ ਮੈਚ ਆ ਦੋਵੇਂ ਟੀਮਾਂ ਦੇ ਦਰਮਿਆਨ ਪਹਿਲਾ ਸੈਮੀਫਾਈਨਲ। ਸਾਊਂਡ ਵਾਲਿਆ ਰੇਸ ਖੋਲ ਦੇ, ਆਵਾਜ਼ ਜਿਹੜੀ ਖੋਲ ਦੇ, ਐਨ ਗੱਲ ਲੱਗ ਜੇ ਟਿਕਾਣੇ। ਰੇਡ ਪਾਉਣ ਦੇ ਲਈ ਕਹਿੰਦੇ ਬੇਰਾਣੀਆਂ ਹਰਮਨ ਵੱਟ।
ਲਓ ਇਸ ਵੇਲੇ ਹਰਮਨ ਨੇ ਰੇਡ ਪਾ ਦਿੱਤੀ ਆ ਮੇਰੇ ਵੀਰੋ। ਇੱਕ ਹਰਮਨ ਬੁਲਟ ਖੀਰਾਂ ਵਾਲੀਆ ਹੋਇਆ ਹੈ, ਜਿਹੜਾ ਕਿਤੇ ਅਮਰੀਕਾ ਖੇਡਦਾ ਹੈ, ਜਿਹੜਾ ਕਿਤੇ ਇੰਗਲੈਂਡ ਖੇਡਦਾ ਹੈ, ਤੇ ਜਿਹੜਾ ਕਹਿੰਦੇ ਕੱਲ 8 ਦਸੰਬਰ ਨੂੰ ਨਿਊਜ਼ੀਲੈਂਡ ਦੇ ਵਿੱਚ ਖੇਡ ਆਇਆ ਹੈ। ਇੱਕ ਹਰਮਨ ਕਹਿੰਦੇ ਆ ਤੁਹਾਡੇ ਸਾਹਮਣੇ ਹੈ, ਆ ਮੁੰਡਾ ਚੈਂਪੀਅਨ ਹੈ। ਲੋਕ ਗੱਲਾਂ ਕਰਦੇ ਆ ਵੀ ਚਵਾਰੇ ਜਿੱਡਾ ਬੰਦਾ, ਅੱਜ ਕਹਿੰਦੇ ਗੁਲਾਬੇ ਵਾਲੇ ਚ ਆਇਆ ਹੋਇਆ ਹੈ। ਸਾਡੇ ਅੰਕਲ ਜੀ ਚੇਚੇ ਤੌਰ ਤੇ ਪੁੱਜੇ ਹੋਏ ਨੇ, ਭੁੱਲਰ ਸਾਹਿਬ ਦਾ ਬਹੁਤ ਬਹੁਤ ਸਤਿਕਾਰ ਕਰਦੇ ਆ। ਵਿਦੇਸ਼ਾਂ ਦੇ ਵਿੱਚੋਂ ਕਹਿੰਦੇ ਮਾਨ ਸਨਮਾਨ ਹੈ। 10 ਡਬਲੂ ਦੀਆਂ ਗੱਲਾਂ ਹੁੰਦੀਆਂ। ਆਓ ਚੈਂਪੀਅਨ ਨੇ ਰੇਡ ਪਾਤੀ ਹੈ। ਚਾਰ ਜਾਫੀ ਇਸ ਵੇਲੇ ਤਿਆਰ ਨੇ, ਕਿਹੜਾ ਥੱਲ ਪਾਵੇਗਾ, ਕਿਹੜਾ ਲਾਵੇਗਾ ਟਿਕਾਣੇ ਦਾ ਜੱਫਾ। ਇੱਕ ਪਾਸੇ ਤਲਵਾਰੇ ਵਾਲਾ, ਤਲਵਾਰੇ ਵਾਲਾ।
ਆ ਮੁੰਡਾ ਕਹਿੰਦੇ ਜਨਤਾ ਕਮਾਲ ਕਰ ਗਿਆ ਖੇਡ ਗਰਾਊਂਡ ਦੇ ਅੰਦਰ, ਚੋਟੀ ਦਾ ਜੱਫਾ ਲਾ ਕੇ ਕਮਾਲ ਜਿਹੜੀ ਕਰ ਦਿੱਤੀ ਹੈ। ਕਹਿੰਦੇ ਸਿਰੇ ਦਾ ਮੈਚ ਆ, ਪਹਿਲਾ ਸੈਮੀ ਚੱਲ ਰਿਹਾ ਕਹਿੰਦੇ ਦੋਵੇਂ ਟੀਮਾਂ ਦੇ ਦਰਮਿਆਨ ਇਹਨਾਂ ਖੇਡ ਮੈਦਾਨਾਂ ਦੇ ਅੰਦਰ। ਅਗਲੀ ਕਬੱਡੀ ਕਹਿੰਦੇ ਬਲੈਰੋ ਨੇ ਪਾ ਦਿੱਤੀ ਆ। ਹੁਣ ਚਾਰ ਜਾਫੀ ਨੇ, ਰਸਿਆ ਤਿਆਰੀ ਖਿੱਚ ਲਾ ਜਾਂ ਕਹਿੰਦੇ ਹੈਪੀ ਨੂੰ। ਐਨ ਮੁੰਡੇ ਕਹਿੰਦੇ ਤਿਆਰੀ ਦੇ ਅੰਦਰ ਨੇ। ਆਓ ਟੱਕਰ ਸਾਹਮਣੇ, ਨੰਬਰ ਕਹਿੰਦੇ ਬਲੈਰੋ ਨੇ ਜੋੜ ਦਿੱਤਾ ਆਪਣੀ ਟੀਮ ਲਈ। ਸਾਡੇ ਸਤਨਾਮ ਸਿੰਘ ਜੀ ਹੇਰ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਅੰਕਲ ਜੀ।
ਲਓ ਗੋਪੀ 17 ਜੱਡਾ ਸਾਡਾ ਭਰਾ ਕਹਿੰਦੇ ਪੁੱਜਿਆ ਹੋਇਆ ਹੈ। ਮਾਣ ਹੈ ਮੇਰੀ ਜ਼ਿੰਦਗੀ ਦਾ। ਹੈਪੀ ਲਾਲ ਬਾਈ ਦਾ ਪਰ ਜੱਫਾ 500 ਦਾ ਹੋਣਾ ਹੈ। ਡਾਕਟਰ ਦਿਲਬਾਗ ਮਾਨ ਆਇਆ ਹੋਇਆ ਖਿਆਲੀ ਵਾਲੀ ਹੈ ਔਰ ਕਾਕੇ ਸਰਪੰਚ ਹੋਣੀ ਮਾਨ ਕਰਦੇ ਆ। ਪਰ ਇਸ ਵੇਲੇ ਮੰਨੂ ਟਾਵਰ, ਮੰਨੂ ਟਾਵਰ, ਮੰਨੂ ਟਾਵਰ, ਕਬੱਡੀ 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 ਕਬੱਡੀ।
ਕਬੱਡੀ ਪਾਵੇ ਬਾਗੜੀ, ਪਾਵੇ ਬਾਗੜੀ, ਲੱਖਾਂ ਦਾ ਨੰਬਰ ਜੋੜ ਦਿੱਤਾ ਆ। ਪਹਿਲਾਂ ਲਾਭ ਹੀਰੇ ਨੇ ਕਹਿੰਦੇ ਲੱਖਿਆ ਕਸਰ ਕੱਢਤੀ ਆ ਤੇ ਹੁਣ ਕਬੱਡੀ ਵਾਲਿਆਂ ਨੇ ਗੱਲ ਟਿਕਾਣੇ ਲਾ ਦੇਣੀ ਆ।
ਪਲੀਜ਼ ਰੇਡਰ ਵਾਸਤੇ 100 ਰੁਪਿਆ ਰਿਸ਼ੂ ਬਰਾੜ ਤੇ 200 ਰੁਪਿਆ ਰੈਫਰੀਆਂ ਵਾਸਤੇ ਵੀ ਆਇਆ ਮਕੰਦ ਸਿੰਘ ਚੌੜੇ ਫਾਲਿਆ ਵੱਲੋਂ ਜੀ।
ਲਓ ਮਕਾਨ ਸਿੰਘ ਜੀ ਵੱਲੋਂ ਮਾਨ ਸਨਮਾਨ ਹਰਮਨ ਤੇ ਨੰਬਰਦਾਰ। ਇਹ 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 ਇੱਥੇ ਰੱਖ ਯਾਰ,
ਇੱਥੇ ਰੱਖ ਯਾਰਾ, ਦੇਖ ਲਾ ਰਾਕੂ, ਆ ਮੁੰਡੇ ਤਸੱਲੀਆਂ ਕਰਾਈ ਆਉਂਦੇ ਆ, ਮੁੰਡੇ ਤਸੱਲੀਆਂ ਕਰਾਈ ਆਉਂਦੇ ਆ। ਰੇਡ ਪੈ ਚੁੱਕੀ ਆ ਕਹਿੰਦੇ ਖੇਡ ਗਰਾਊਂਡ ਦੇ ਅੰਦਰ। ਹੁਣ ਚਾਰ ਜਾਫੀ ਨੇ, ਕਿਹੜਾ ਕਰਦਾ ਹੈ ਕਮਾਲ? ਪਈ ਹੋਈ ਰੇਡ, ਚਾਰਾਂ ਵਿੱਚੋਂ ਇੱਕ ਖਿਡਾਰੀ ਦੇ ਨਾਲ ਟੱਕਰ ਹੋਣੀ ਹੈ ਮੇਰੇ ਵੀਰੋ ਇਹਨਾਂ ਖੇਡ ਗਰਾਊਂਡਾਂ ਦੇ ਅੰਦਰ। ਆਓ ਸਾਹਮਣੇ ਚੈਂਪੀਅਨ ਦੀ ਰੇਡ, ਇੱਕ ਕੰਨੀ ਛੋਟਾ ਟਾਵਰ, ਕੀਪਾ ਭਲਵਾਨ, ਕੀਪਾ ਭਲਵਾਨ, ਇਹ ਬੱਲੇ ਬੱਲੇ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ,
ਲਓ ਆ ਚੱਕ, ਏ ਆ ਚੱਕ। ਅੱਜ ਲੋਕ ਨਜ਼ਾਰੇ ਲੈਂਦੇ ਆ, ਚਵਾਰੇ ਵੀ ਢਹਿੰਦੇ ਆ। ਅੱਜ ਲੋਕ ਨਜ਼ਾਰੇ ਲੈਂਦੇ ਆ,
ਆ ਚਬਾਰੇ ਵੀ ਕਹਿੰਦੇ ਢਹਿੰਦੇ ਆ, ਢਹਿਣ ਵੀ ਕਿਉਂ ਨਾ 25 ਅਪ ਗੁਲਾਬੇ ਵਾਲਾ ਮੇਲਾ ਆ ਕਹਿੰਦੇ ਖੇਡ ਗਰਾਊਂਡ ਦੇ ਅੰਦਰ। ਰੇਡ ਪੈ ਚੁੱਕੀ ਹੈ ਕਹਿੰਦੇ ਬਲੈਰੋ ਦੀ, ਆ ਭਾਜੀ ਮੋੜਨੀ ਪੈਣੀ ਆ। ਲੰਬੜਦਾਰ, ਆਓ ਲੰਬੜਦਾਰ ਤੇ ਬਾਗੜੀ, ਬਾਗੜੀ ਤੇ ਲੰਬੜਦਾਰ।
ਲਓ ਇਸ ਵੇਲੇ ਬਲੈਰੋ ਹੈ, ਨੰਬਰਦਾਰ ਤੇ ਬਲੈਰੋ ਹੈ। ਮੈਂ ਤੈਨੂੰ ਪਹਿਲਾਂ ਦੱਸਿਆ ਵੀ ਮੁੰਡੇ ਬਲੈਰੋ ਦਾ ਇੰਜਣ ਕਰਨ ਨੂੰ ਫਿਰਦੇ ਆ। ਅੱਜ ਮੁੰਡੇ ਬਲੈਰੋ ਦਾ ਵੀ ਇੰਜਣ ਕਰਨ ਨੂੰ ਫਿਰਦੇ ਆ। ਐਨ ਸਿਰੇ ਦਾ ਮੇਲਾ ਹੈ। ਸਾਊਂਡ ਵਾਲਿਆ ਸੈੱਟ ਕਰ ਲੈ, ਸਾਊਂਡ ਵਾਲਿਆ ਸੈੱਟ ਕਰ ਲੈ। ਆਓ ਅਗਲੀ ਰੇਡ ਬਾਗੜੀ ਕਿ ਹੱਥ ਕਬੱਡੀ ਬੰਨੇ ਆ ਵੀ ਹੱਥ ਕਬੱਡੀ ਬੰਨੇ ਆ। ਪੀਤੇ ਦੁੱਧ ਘਿਓ ਦਹੀਂ ਦੇ ਛੰਨੇ ਆ, ਪੀਤੇ ਦੁੱਧ ਘਿਓ ਦਹੀਂ ਦੇ ਛੰਨੇ ਆ। ਚਾਰ ਜਾਫੀ ਤਿਆਰ ਨੇ। ਸੱਤਾ ਨਹੀਂ ਮੰਨਦਾ ਵੀ ਨੰਬਰ ਬਾਗੜੀ ਨੇ ਜੋੜ ਦਿੱਤਾ ਹੈ। ਇਹ ਹੈ ਬਾਗੜੀ ਹਰਿਆਣੇ ਵਾਲਾ। ਡਾਕਟਰ ਸ਼ੇਰ ਸਿੰਘ ਜੀ, ਬੰਦੇ 'ਚ ਬੰਦਾ ਵੱਜਣਾ ਤੇ ਗੁਲਾਬੇ ਵਾਲੇ 'ਚ, ਬੰਦੇ 'ਚ ਬੰਦਾ ਵੱਜਣਾ ਅੱਜ ਗੁਲਾਬੇ ਵਾਲੇ 'ਚ। ਦੇਖ ਯਾਰ, ਹਰਮਨ ਬੁਲਟ ਆ ਗਿਆ। ਕੱਠ ਵੱਡਾ, ਪਲੇਅਰ ਵੱਡੇ, ਲੋਕ ਨਜ਼ਾਰਾ ਲੈਂਦੇ। ਨੰਬਰਦਾਰ ਫੇਰ
ਫੇਰ ਰੱਖ ਬਾਵੇ ਲੰਬੜਦਾਰਾ, ਬਾਵੇ ਲੰਬੜਦਾਰਾ। ਵਾਕਿਆ ਕਹਿੰਦੇ ਕਮਾਲ ਕਰ ਦਿੱਤੀ ਆ, ਧੱਕੇ ਮਾਰ ਕੇ ਬਾਹਰ ਕੱਢਿਆ ਲੱਖੇ ਬਾਈ, ਜਿਵੇਂ ਖੰਡ ਪਾ ਦੇ ਕੋਈ ਸ਼ਰਾਬੀ ਤੂੰ ਧੱਕੇ ਮਾਰ ਕੇ ਕੱਢੀ ਰਿਹਾ। ਅਗਲੀ ਰੇਡ ਚੈਂਪੀਅਨ ਨੇ ਪਾ ਦਿੱਤੀ ਹੈ ਕਹਿੰਦੇ ਸੁੱਖ ਬਰਾੜ ਦਾ ਕਹਿੰਦੇ ਪੂਰਾ ਜ਼ੋਰ ਲੱਗਿਆ ਮੇਲੇ ਦੇ ਅੰਦਰ।
ਐਨ ਗੱਲਾਂ ਵੱਡੀਆਂ ਨੇ। ਆਹ ਪਈ ਹੋਈ ਰੇਡ, ਹੁਣ ਚਾਰ ਨੇ। ਆਹ ਜੱਟਾਂ ਤੇ ਕਹਿੰਦੇ ਚੈਂਪੀਅਨ, ਚੈਂਪੀਅਨ ਕਹਿੰਦੇ ਵਾਧਾ ਵੱਧ ਗਿਆ ਆਪਣੀ ਟੀਮ ਦੇ ਲਈ, 1 ਲੱਖਾਂ ਦਾ ਨੰਬਰ ਜੋੜ ਦਿੱਤਾ ਆ। ਅਗਲੀ ਰੇਡ ਬਲੈਰੋ ਨੇ ਪਾ ਦਿੱਤੀ ਹੈ ਕਹਿੰਦੇ।
ਲੈ ਬਲੈਰੋ ਆ ਗਿਆ, ਕਹਿੰਦੇ ਰੇਡ ਪਾ ਰਿਹਾ। ਲੈ ਵੀ ਡਾਕਟਰ ਦਿਲਬਾਗ ਖਿਆਲੀ ਵਾਲੀਆ ਮਾਣ ਕਰਦਾ, 500 ਦਿੱਤਾ ਜਾਣਾ ਲਾਲ ਬਾਈ ਵਾਲਿਆ, 500 ਦਿੱਤਾ ਜਾਣਾ ਦੇ ਹੈਪੀ ਜੱਫ ਲਾਉਂਦਾ। ਪਈ ਹੋਈ ਰੇਡ, ਚਾਰ ਜਾਫੀ ਤਿਆਰ ਨੇ ਕਿ ਪਤਾ ਪੰਜਾਂ ਪਏ ਤੋਂ ਲੱਗਦਾ ਕਿਹੜਾ ਰੇਡ ਬਰਾਬਰ ਕਰਦਾ, ਮੁੱਲ ਪੈਂਦੇ ਯਾਰ ਖਰਾਕਾਂ ਖਾਧੀਆਂ ਦੇ।
ਆਹ ਕੌਡੀ ਕੌਡੀ ਕਰਦੇ ਦੇਖੋ ਫਿਰਦੇ ਪੁੱਤ ਪੰਜਾਬੀਆਂ ਦੇ, ਕੌਡੀ ਕੌਡੀ ਕਰਦੇ ਫਿਰਦੇ ਆ ਪੁੱਤ ਪੰਜਾਬੀਆਂ ਦੇ। ਹਰਫੂਲ ਸਿੰਘ ਜੀ ਨਜ਼ਾਰੇ ਬੱਝੇ ਪਏ ਆ ਤੇ ਗੱਲਾਂ ਵੱਡੀਆਂ ਨੇ ਕਹਿੰਦੇ। ਆ ਕਬੱਡੀ ਕਹਿੰਦੇ ਬਾਗੜੀ ਨੇ ਪਾ ਦਿੱਤੀ ਹੈ ਖੇਡ ਗਰਾਊਂਡ ਦੇ ਅੰਦਰ ਕਿ ਮੁੜਕੋ ਮੁੜਕੀ ਹੋ ਗਿਆ ਦੇਖੋ ਸਰੀਰ ਚੋਬਰਾਂ ਦਾ।
ਇਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਕਿ ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਨੇ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਦਰਸ਼ਕ ਵੀਰੋ, ਇੱਕ ਵਾਰੀ ਜਿੰਨੀ ਵੀ ਸੰਗਤ ਪੁੱਜੀ ਹੈ ਸਰਦਾਰ ਹਾਕਮ ਸਿੰਘ ਜੀ ਬਰਾੜ ਦੇ ਨਾਂ ਦੀ ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਹਾਕਮ ਸਿੰਘ ਜੀ ਬਰਾੜ ਸਾਹਿਬ ਦੀ ਯਾਦ ਦੇ ਅੰਦਰ ਮੇਲਾ ਚੱਲ ਰਿਹਾ ਕਹਿੰਦੇ। ਪਹਿਲਾ ਸੈਮੀ ਫਾਈਨਲ ਮੈਚ ਆ ਪਈ ਰੇਡ, ਆ ਡਬਲ ਡਬਲ।
ਲਓ ਡਬਲਾ ਲਾਲ ਬਾਈ ਵਾਲਾ ਪੁੱਠੀ ਪਾਉਂਦਾ, ਰੱਬ ਕਿਸੇ ਤੇ ਪੁੱਠੀ ਨਾ ਪਾਵੇ। ਅੱਜ ਗੁਲਾਬੇ ਵਾਲੇ ਚ ਪੁੱਠੀਆਂ ਪੈਂਦੀਆਂ, ਗੁਲਾਬੇ ਵਾਲੇ ਚ ਪੁੱਠੀਆਂ ਪੈਂਦੀਆਂ। ਦੇਖ ਰਖੂ ਬਰਾੜ, ਆਹ ਦੇਖ ਇਸ ਵੇਲੇ ਪਈ ਹੋਈ ਰੇਡ, ਚਾਰ ਜਾਫੀ ਤਿਆਰ ਨੇ, ਚੈਂਪੀਅਨ ਨੇ ਰੇਡ ਪਾ ਦਿੱਤੀ ਹੈ। ਆਹ ਹੁੰਦੀਆਂ ਨੇ ਉਡੀਕਾਂ, ਜੱਟ ਰਹਿੰਦਾ ਅਮਰੀਕਾ, ਹੁੰਦੀਆਂ ਨੇ ਉਡੀਕਾਂ, ਜੱਟ ਰਹਿੰਦਾ ਅਮਰੀਕਾ। ਆਹ ਰਖੂ ਬਰਾੜ ਹੋਰਾਂ ਦਾ ਮੇਲਾ, ਅਰਵਿੰਦ ਬਰਾੜ ਹੋਰਾਂ ਦਾ ਕਹਿੰਦੇ ਮੇਲਾ ਮੇਰੇ ਵੀਰੋ। ਜਗਰਾਜ ਸਿੰਘ ਹੋਣੀ ਮਾਣ ਕਰਦੇ ਆ, ਸ਼ੁਭਕਰਨ ਰਮਾਣੇ ਹੋਰਾਂ ਤੇ, ਗੁਰਵੀਰ ਬਰਾੜ ਹੋਰਾਂ ਤੇ, ਨਵਜੋਤ ਥਿੰਦ ਹੋਰਾਂ ਤੇ ਮਾਣ ਰਹੇਗਾ। ਭਰਪੂਰ ਸਿੰਘ ਜੀ ਬਰਾੜ ਤੇ ਗੈਰੀ ਦੁਲੇ, ਸਾਰਿਆਂ ਦਾ ਧੰਨਵਾਦ ਹੈ। ਆਓ ਇਸ ਵੇਲੇ ਬਲੈਰੋ ਹਰੀਪੁਰੇ ਵਾਲਾ, ਹਰੀਪੁਰਾ ਪਿੰਡ ਸੰਗਰੀਏ ਦੇ ਲਾਗੇ ਹੈ।
ਉਧਰ ਕਹਿੰਦੇ ਚੈਂਪੀਅਨ ਆ ਹੁਣ ਤੋਂ ਤਿੰਨ ਰੇਡਾਂ ਲੱਖੇ ਬਾਈ 500 ਦੀਆਂ ਆ ਤੇ ਦੋਵੇਂ ਬੁਲਾਰਿਆਂ ਦੇ ਲਈ 5-500 ਦੇ ਮਾਨ ਸਨਮਾਨ। ਗੁਰਪਾਲ ਬਰਾੜ ਕਹਿੰਦੇ ਰੜੇ ਵਾਲੀਆ ਤੇ ਗਗਨ ਜਾਖੜ ਪੁੱਜਾ ਆ ਕਹਿੰਦੇ ਸਾਡੀ ਜ਼ਿੰਦਗੀ ਦਾ ਮਾਣ ਨੇ ਭਰਾ ਤੇ ਮਾਣ ਹੁੰਦਾ ਵੀ ਅੱਗਾ ਦਵਾਸਿਆ। ਆਹ ਰੇਡ ਪੈ ਚੁੱਕੀ ਹੈ ਕਹਿੰਦੇ। ਆਹ ਟੱਕਰ ਛੋਟਾ ਟਾਵਰ ਤੇ ਬਾਗੜੀ। ਆਹ ਬੱਲੇ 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 ਬੱਲੇ।
ਆਉਟ ਗਿਆ, ਆਊਟ ਗਿਆ ਬਾਗੜੀ। ਅੱਜ ਕੋਈ ਇਹ ਨਾ ਕਹਿ ਦੂ ਵੀ ਮੈਂ ਸੌਖੀਆਂ ਪਾਈਆਂ, ਅੱਜ ਕੋਈ ਇਹ ਨਾ ਕਹਿ ਦੂ ਵੀ ਮੈਂ ਸੌਖਾ ਮੁੜਿਆ। ਅੱਜ ਤੇ ਪਟਾਕੇ ਪੈਣੇ ਐ, ਅੱਜ ਠੰਡ ਲੈਣੀ ਐ ਮੇਰੇ ਵੀਰੋ, ਅੱਜ ਠੰਡ ਲੈਣੀ ਐ। ਤੇਰੀ ਬਲਜੀਤ ਕਾਂ ਦੇਖ ਲੈ, ਦੇਖ ਜੱਗੂ, ਦੇਖ ਪਾਲਿਆ, ਸਿਰੇ ਦੀ ਟੱਕਰ। ਆਓ ਇਸ ਵੇਲੇ ਨੰਬਰਦਾਰ ਹੈ।
ਆਓ ਲੰਬੜਦਾਰ ਢਾਹ ਕੇ ਬਹਿ ਗਿਆ, ਜਿਵੇਂ ਭਈਆ ਕਹਿੰਦੇ ਪੱਠਿਆਂ ਵਾਲੀ ਪੰਡ ਰੱਖ ਕੇ ਰੇਹੜੀ ਤੇ ਬਹਿੰਦਾ ਆ, ਇਹਨੂੰ ਲੰਬੜਦਾਰ ਕਹਿੰਦੇ ਆ, ਜਿਹਨੇ ਚੋਟੀ ਦਾ ਜੱਫਾ ਲਾ ਕੇ ਕਮਾਲ ਕਰ ਦਿੱਤੀ ਆਪਣੀ ਟੀਮ ਦੇ ਲਈ ਕਹਿੰਦੇ।
ਹਾਂਜੀ, ਪਲੀਜ਼ ਸਾਊਂਡ ਵਾਲਾ ਥੋੜੀ ਸਾਊਂਡ ਸੈੱਟ ਕਰ ਬਈ, ਤੇਰੀ ਸਾਊਂਡ 'ਚ ਦਿੱਕਤ ਆ ਰਹੀ ਹੈ, ਸਾਊਂਡ ਸੈੱਟ ਕਰ।
ਸਾਊਂਡ ਵਾਲਾ ਵੀਰ ਪਲੀਜ਼ ਸੈੱਟ ਕਰ ਲਵੇ ਸਾਊਂਡ ਵਾਲਾ ਵੀਰ। ਮੇਲਾ ਬਹੁਤ ਵੱਡਾ ਹੈ। ਉਧਰ ਦੇਖ ਵੀ ਜਮਲੇ ਜੱਟ ਦੀ ਤੂੰਬੀ, ਇਹਨੂੰ ਕਹਿੰਦੇ ਲਾਭ ਹੀਰੇ ਦਾ ਸਾਊਂਡ ਤਣਕਿਆ ਤੇ ਜ਼ੋਰ ਸਾਡਾ ਵੀ ਲਾਭ ਹੀਰੇ ਜਿੰਨਾ ਲੱਗਦਾ ਹੈ। ਆਓ ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਆ ਵੀ ਨੌਜਵਾਨ ਹੈ, ਧੁੰਨੀ ਹਿੱਕ ਦਾ ਜ਼ੋਰ, ਜਦੋਂ ਗਲੇ ਦਾ ਜ਼ੋਰ ਲੱਗੇ ਫਿਰ ਸਵਾਦ ਕੁਝ ਵੱਖਰਾ ਹੁੰਦਾ ਹੈ, ਸਵਾਦ ਕੁਝ ਵੱਖਰਾ ਹੁੰਦਾ ਹੈ। ਆਓ ਇਸ ਵੇਲੇ ਬਲੈਰੋ ਨੇ ਰੇਡ ਪਾ ਦਿੱਤੀ ਹੈ, ਹਰੀਪੁਰ ਤੋਂ ਚੱਲਿਆ, ਪਰ ਇਸ ਵੇਲੇ ਲਾਲ ਬਾਈ ਵਾਲਾ ਕੋਸ਼ਿਸ਼ ਕਰ ਰਿਹਾ। ਰੂਪਨਗਰ ਦੀ ਟੀਮ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ।
ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਕੌਣ ਠੱਲੂ ਤੂਫਾਨਾਂ ਨੂੰ। ਸਾਊਂਡ ਵਾਲੇ ਭਰਾ ਨੂੰ ਬੇਨਤੀ ਹੈ ਸੈੱਟ ਕਰ ਲਾ, ਮੈਚ ਸਿਰੇ ਦੇ ਚੱਲ ਰਹੇ ਨੇ।
ਹਾਂਜੀ ਪਲੀਜ਼। ਹਾਂਜੀ, ਭਰਪੂਰ ਸਿੰਘ ਜੀ ਬਰਾੜ USA ਵੱਲੋਂ ਬੈਸਟ ਰੈਡਰ ਤੇ ਬੈਸਟ ਕੈਚਰ ਇਸ ਮੈਚ ਦਾ ਜੋ ਹੋਊਗਾ 1-1000 ਰੁਪਇਆ ਹੋਣਾ ਭਰਪੂਰ ਸਿੰਘ ਜੀ ਬਰਾੜ ਵੱਲੋਂ।
ਲਓ ਭਰਪੂਰ ਸਿੰਘ ਜੀ ਬਰਾੜ ਵੱਲੋਂ 1-1000 ਦਿੱਤਾ ਜਾਣਾ ਹੈ, ਜਿਹੜਾ ਇਸ ਮੈਚ ਦਾ ਬੈਸਟ ਪਲੇਅਰ ਹੋਵੇਗਾ ਮੇਰੇ ਵੀਰੋ।
ਬੈਸਟ ਰੈਡਰ ਦੋਨਾਂ ਚੋਂ best raider catcher.
best raider, Best stopper ਦੇ ਲਈ ਮਾਨ ਸਨਮਾਨ ਦਿੱਤੇ ਜਾਣਗੇ। ਆਓ ਦੇਖਦੇ ਆ, ਲੈ ਵੀ ਸੁੱਖੇ ਬਰਾੜਾ ਅੱਜ ਲਾਂਭੇ ਲੈ ਜਾਣੇ ਐ, ਅੱਜ ਲਾਂਭੇ ਲੈ ਜਾਣੇ ਐ, ਗੁਲਾਬੇ ਵਾਲੇ ਚ ਪੇਚੇ ਪੈ ਜਾਣੇ ਐ, ਗੁਲਾਬੇ ਵਾਲੇ ਚ ਖਹਿ ਜਾਣੇ ਐ।
ਆਓ ਕਾਕੇ ਖਹਿ ਜਾਣੇ ਆ, ਲੱਖੇ ਬਰਾੜਾ ਪਟਾਕੇ ਪੈ ਜਾਣੇ ਆ। ਆਓ ਲੱਖੇ ਬਰਾੜਾ ਪਟਾਕੇ ਪੈ ਜਾਣੇ ਆ। ਐਨ ਗੱਲਾਂ ਵੱਡੀਆਂ ਨੇ ਐਨ ਖੇਡ ਗਰਾਊਂਡ ਦੇ ਅੰਦਰ ਰੇਡ ਪਾਉਣ ਦੇ ਲਈ ਕਹਿੰਦੇ ਚੈਂਪੀਅਨ ਬਣ ਚੁੱਕਿਆ। 500 ਦੀਆਂ ਤਿੰਨ ਰੇਡਾਂ ਨੇ ਕਹਿੰਦੇ ਮੇਰੇ ਵੀਰੋ, ਗੱਲਾਂ ਲੱਗਣਗੀਆਂ ਟਿਕਾਣੇ। ਚੈਂਪੀਅਨ ਨੇ ਰੇਡ ਪਾ ਦਿੱਤੀ ਆ। ਆਓ ਚਾਰ ਜਾਫੀ ਆ ਕਹਿੰਦੇ, ਕਿਹੜਾ ਕਰਦਾ ਹੈ ਮੁਕਾਬਲਾ ਕਹਿੰਦੇ ਖੇਡ ਮੈਦਾਨ ਦੇ ਅੰਦਰ। ਇੱਕ ਕੰਨੀ ਜਨਤਾ ਰਾਣੀ ਵਾਲਾ ਪਰ ਛੋਟਾ ਟਾਵਰ, ਆਓ ਕਹਿੰਦੇ ਚੈਂਪੀਅਨ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ।
ਲਓ, ਲੱਖਾਂ ਦੇ ਨੰਬਰ ਦਾ ਕਹਿੰਦੇ ਵਾਧਾ ਕਰਦਾ ਹੋਇਆ। ਸਾਰੇ ਭਰਾ ਆਨੰਦ ਮਾਣ ਰਹੇ ਹੈ। ਸਾਡੇ ਰਮੇਸ਼ ਹੋਣੀ ਇਟਲੀ ਤੋਂ, ਸਰਦਾਰ ਉਦੇ ਸਿੰਘ ਬਰਾੜ ਹੋਣੀ 29 ਇੱਕ ਤੋਂ, ਸੋਨੂ ਚਾਨੀ, ਮੀਨੂ ਹੋਣੀ, ਚੀਨੇ ਹੋਣੀ ਸਾਡੇ ਵੀਰ ਕਹਿੰਦੇ ਰੈਨ ਤੋਂ ਪੁੱਜੇ ਹੋਏ ਆ।
ਹਾਂਜੀ, ਪਲੀਜ਼ ਨੂੰ ਅਗਲੀਆਂ ਟੀਮਾਂ ਨੂੰ ਸੱਦਾ ਦੇ ਲੈਣ ਦਿਓ ਪਲੀਜ਼।
ਅੱਜ ਦੇ ਇਸ ਮੇਲੇ ਦਾ ਆਨੰਦ ਲੈਣ ਗੁਲਾਬੇ ਵਾਲੇ ਦੇ ਵਿੱਚ ਰੌਣਕਾਂ ਨੇ, ਵੱਡਾ ਇਕੱਠ ਹੈ, ਵੱਡੇ ਪਲੇਅਰ ਪੁੱਜੇ ਹੋਏ ਆ। ਲਓ ਇਸ ਵੇਲੇ ਰਸਾ ਤੇ ਬਲੈਰੋ, ਰਸਾ ਤੇ ਬਲੈਰੋ, ਰਸਾ ਤੇ ਬਲੈਰੋ, ਟੱਕਰ ਟੱਕਰ, ਨੰਬਰ ਧਾਵੀ ਦਾ।
ਆਹ ਨੰਬਰ ਕਹਿੰਦੇ ਰੇਡਰ ਦੇ ਉੱਤੇ ਜੁੜ ਚੁੱਕਿਆ।
ਹਾਂਜੀ, ਪਲੀਜ਼ ਅਗਲੀਆਂ ਦੋਨੋਂ ਟੀਮਾਂ ਦੂਸਰੇ ਸੈਮੀਫਾਈਨਲ ਵਾਸਤੇ ਏਆਲਕੀ ਤੇ 10 ਡਬਲਯੂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ 'ਚ ਆ ਜਾਣ।
ਟਾਪ ਦਾ ਮੈਚ ਚੱਲ ਰਿਹਾ ਕਹਿੰਦੇ।
ਏਆਲਕੀ ਤੇ 10 ਡਬਲਯੂ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਜਲਦੀ ਗਰਾਊਂਡ 'ਚ ਆ ਜਾਣ, ਕਿਉਂਕਿ ਮੈਚ ਆਖਰੀ ਪਲਾਂ 'ਚ ਚੱਲ ਰਿਹਾ ਜੀ। ਚਲੋ।
ਲਓ ਇਸ ਵੇਲੇ ਪਈ ਹੋਈ ਰੇਡ, ਕਹਿੰਦੇ ਸਾਡੇ ਭਰਪੂਰ ਸਿੰਘ ਹੋਰਾਂ ਨੇ ਵੀ ਮਾਨ ਸਨਮਾਨ ਕੀਤੇ ਹੈ। ਮਕੰਦ ਵੀ ਕਹਿੰਦੇ ਮੇਰੇ ਵੀਰੋ ਨੋਟਾਂ ਦਾ ਮੀਂਹ ਵਰਾਈ ਜਾਂਦਾ ਹੈ, ਪਰ ਇਸ ਵੇਲੇ ਆ ਜੱਟ ਬਾਗੜੀ ਨੂੰ ਠੱਲ ਪਾ ਰਿਹਾ, ਗਰਾਊਂਡ ਦੀ ਸੀਮਾ ਰੇਖਾ ਤੇ ਟੱਕਰ ਹੈ।
ਆਓ ਚੋਟੀ ਦਾ ਜੱਫਾ ਲਾ ਦਿੱਤਾ ਕਹਿੰਦੇ ਹਰਫੂਲ ਸਿੰਘ ਜੀ ਲੱਖੇ ਬਾਈ। ਦੋਵੇਂ ਬੁਲਾਰਿਆਂ ਲਈ 5-500 ਦੇ ਮਾਣ ਤੇ ਸਨਮਾਨ ਜਿਹੜੇ ਪੁੱਜਦੇ ਕਰਦੇ ਨੇ ਕਹਿੰਦੇ, ਬਹੁਤ ਵੱਡਾ ਧੰਨਵਾਦ ਕਰਦੇ ਆ। ਰੇਡ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਆ। ਐਨ ਚੋਟੀ ਦਾ ਮੈਚ ਚੱਲ ਰਿਹਾ ਕਹਿੰਦੇ ਕਿ ਛੋਟਿਆ ਵੀਰਾ ਕਰਨੀ ਛੱਡ ਦੇ ਰੀਤ ਸ਼ਰਾਬੀਆਂ ਦੀ, ਵੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ।
ਲਓ ਕੌਡੀ ਖੇਡ ਪੰਜਾਬੀਆਂ ਦੀ, ਖੇਡ ਪੰਜਾਬੀਆਂ ਦੀ ਹੈ, ਮਾਂ ਖੇਡ ਹੈ। ਥਾਂਦੇ ਵਾਲੀਆ ਪੰਮਾ ਕਹਿੰਦੇ ਕੈਨੇਡਾ ਤੋਂ ਆਨੰਦ ਮਾਣ ਰਿਹਾ, ਪਰ ਇਸ ਵੇਲੇ ਹਰਮਨ ਤੇ ਨੰਬਰਦਾਰ 4 3 2 1, ਨੰਬਰ ਜਾਫੀਆਂ ਦੇ ਹਿੱਸੇ ਹੈ। ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਹੈ ਮੇਰੇ ਵੀਰੋ। ਜਗਰਾਜ ਸਿੰਘ ਜੀ ਸਾਡੇ ਵੱਡੇ ਬਾਈ ਆਏ ਹੋਏ ਹੈ ਅਮਰੀਕਾ ਤੋਂ। ਆਹ ਸਵਾਦ ਕਹਿੰਦੇ ਅਮਰੀਕਾ ਤੇ ਨਹੀਂ ਆਉਂਦਾ, ਜਿਹੜਾ ਸਵਾਦ ਆਪਣੀ ਜਨਮ ਭੂਮੀ ਤੇ ਆਉਂਦਾ, ਜਿਹੜਾ ਸਵਾਦ ਕਹਿੰਦੇ ਇਹਨਾਂ ਖੇਡ ਗਰਾਊਂਡਾਂ ਤੇ ਆਉਂਦਾ। ਪਰ ਸਾਹਮਣੇ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ।
ਆਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਗੁਰਪਾਲ ਬਾਈ। ਦੋ ਪੈ ਗਈਆਂ, ਇੱਕ ਰਹਿ ਗਈ ਕਹਿੰਦੇ, ਤਿੰਨ ਹੋ ਗਈਆਂ, ਤਿੰਨ ਹੋ ਗਈਆਂ ਕਹਿੰਦੇ ਸਫਲ ਤੇ 500 ਆਪਾਂ ਚੈਂਪੀਅਨ ਤੱਕ ਪੁੱਜਦਾ ਕਰ ਦਈਏ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਬਲੈਰੋ ਵੱਜ ਚੁੱਕੇ ਆ। ਟਾਪ ਦਾ ਮੈਚ ਚੱਲ ਰਿਹਾ ਕਹਿੰਦੇ ਦੋਵੇਂ ਟੀਮਾਂ ਦੇ ਦਰਮਿਆਨ। ਪਈ ਹੋਈ ਰੇਡ, ਹੁਣ ਚਾਰ ਨੇ, ਚਾਰੇ ਤਿਆਰ ਨੇ। ਕਿਹੜਾ ਕਰਦਾ ਮੇਰੇ ਮਿੱਤਰੋ ਕਮਾਲ? ਆਓ ਟੱਕਰ ਡਬਲਾ ਕੋਸ਼ਿਸ਼ ਕਰ ਰਿਹਾ ਤੇ ਬਲੈਰੋ ਕਹਿੰਦੇ ਇੱਕ ਤਗੜੇ ਨੰਬਰ ਦਾ ਵਾਧਾ ਕਰ ਦਿੱਤਾ ਆਪਣੀ ਟੀਮ ਦੇ ਲਈ। ਸਿਰੇ ਦਾ ਮੈਚ ਚੱਲ ਰਿਹਾ ਕਹਿੰਦੇ ਖੇਡ ਮੈਦਾਨਾਂ ਦੇ ਅੰਦਰ।
ਲਓ ਉਧਰ ਸਾਡੇ ਦਲਜੀਤ ਸਿੰਘ ਜੀ 4M ਤੋਂ USA ਦੇ ਵਿੱਚ ਹੈ। ਮੇਰੇ ਵੀਰੋ, ਜਿਹੜਾ ਜੱਫਾ ਲਾਵੇਗਾ ਚੈਂਪੀਅਨ ਨੂੰ ਤੇ ਚੈਂਪੀਅਨ ਨੰਬਰ ਲੈ ਕੇ ਜਾਂਦਾ ਹੈ ਤੇ 500 ਦੇ ਮਾਨ ਸਨਮਾਨ ਹੋਣਗੇ। ਆਓ ਇਸ ਵੇਲੇ ਪਈ ਹੋਈ ਰੇਡ ਆਕਾਸ਼ਦੀਪ ਸਿੰਘ ਜੀ ਬਾਦਲ ਹੋਣੀ ਮਾਨ ਕਰਦੇ ਆ 29 ਵਾਲੇ। ਅੰਕਲ ਰੇਸ਼ਮ ਸਿੰਘ ਜੀ ਵੀ ਪੁੱਜੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ। ਆ ਆ ਗਿਆ ਵਿੱਕੀ ਤੇ ਮਣੀ ਸ਼ੇਰ ਕਹਾਣੀ ਗੱਭਰੂ। ਇਸ ਵਿੱਕੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਵਿੱਕੀ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਅੰਦਰ।
ਲਓ ਪਈ ਹੋਈ ਰੇਡ ਤਿਆਰ ਨੇ, ਕਿਹੜਾ ਠੱਲ ਪਾਵੇਗਾ, ਕਿਹੜਾ ਲਾਉਂਦਾ ਟਿਕਾਣੇ ਦਾ ਜੱਫਾ। ਹੁਣ ਦੇਖ ਰਹੇ ਆ ਨੰਬਰਦਾਰ ਵਿੱਕੀ, ਨੰਬਰਦਾਰ ਵਿੱਕੀ, ਨੰਬਰਦਾਰ ਵਿੱਕੀ ਨੰਬਰ ਲੈ ਕੇ ਆ ਗਿਆ। ਆ ਚੈਂਪੀਅਨ ਦੀ 500 ਦੀ ਰੇਡ ਪੈਣੀ ਹੈ।
ਉਧਰ
ਕਹਿੰਦੇ ਅਮਰੀਕਾ ਵਾਲਾ ਭਰਾ ਸਾਡਾ ਮਾਣ ਕਰਦਾ ਇਸ ਮੁੰਡੇ ਦੀ ਖੇਡ ਤੇ।
ਸ਼ਮਸ਼ੇਰ ਸਿੰਘ ਚਾਨੀ ਤੇ ਨਾਲ ਸਾਡੇ ਮਾਣਯੋਗ ਸ਼ਖਸੀਅਤ ਨੇ ਦੋਵੇਂ ਬੁਲਾਰਿਆਂ ਦੇ ਲਈ 500 ਦੇ ਮਾਣ ਜਿਨ੍ਹਾਂ ਨੇ ਪੁੱਜਦੇ ਕੀਤੇ ਨੇ, ਬਹੁਤ ਵੱਡਾ ਮੈਂ ਧੰਨਵਾਦ ਕਰਦਾ ਹਾਂ।
ਲਓ ਦਲਜੀਤ ਸਿੰਘ ਦਾ ਨੋਟ ਲੱਗਿਆ, ਮੈਨੂੰ ਲੱਗਦਾ ਵੀ 500 ਦਾ ਨੋਟ ਮੁੰਡਾ ਚੱਕੂ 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 ਚੱਕੂ, ਆ ਚੱਕੂ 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 ਚੱਕੂ। 6 5 4 3 2 1, 500 ਚੱਕ ਲਿਆ।
ਆ 500 ਚੱਕ ਲਿਆ ਲੱਖਿਆ ਜੱਫੇ ਤੇ ਜੱਫਾ।
ਆ ਜੱਫਾ
ਟਾਵਰ ਨੇ ਦਿੱਤਾ ਫਿਰ
ਲਾ ਜੱਫਾ, ਟਾਵਰ ਨੇ ਦਿੱਤਾ ਲਾ ਜੱਫਾ। ਆ 500 ਦਲਜੀਤ ਬਾਈ ਦਾ ਜਿੱਤ ਲਿਆ ਟਾਵਰ ਨੇ, ਆ 500 ਜਿੱਤ ਲਿਆ। ਆ ਪਈ ਹੋਈ ਰੇਡ ਇਸ ਵੇਲੇ ਇਹ ਹੈ ਨੌਜਵਾਨ ਗੱਭਰੂ ਬਲੈਰੋ ਹਰੀਪੁਰੇ ਵਾਲਾ, 30 ਸੈਕਿੰਡ ਦੀ ਰੇਡ, ਮੁਕਾਬਲਾ
ਆ ਮੁਕਾਬਲਾ ਕਿ ਤੇਰੇ ਜੱਟ ਦਾ ਮੁਕਾਬਲਾ ਫਿਰ ਦੱਸ ਮੈਨੂੰ
ਕਿੱਥੇ ਹੈ? ਆਹ ਦੱਸ ਫਿਰ ਕਿੱਥੇ ਹੈ ਮੁਕਾਬਲੇ ਗੁਲਾਬੇ ਵਾਲੇ ਚ ਮੇਲਾ ਕਿੱਥੇ ਚੱਲਦਾ?
ਆਹ ਗੁਲਾਬੇ ਵਾਲੇ ਚੱਲਦਾ। ਗੁਰਪ੍ਰੀਤ ਚਾਨੀ ਤੇ ਸ਼ਮਸ਼ੇਰ ਚਾਨੀ 500 ਦੇ ਮਾਣ ਇਹਨਾਂ ਬੋਲਾਂ ਲਈ ਪਾਉਂਦੇ ਕਰ ਰਹੇ ਕਹਿੰਦੇ। ਬਹੁਤ ਵੱਡਾ ਧੰਨਵਾਦ ਕਰਦਾ ਮੈਂ ਵਿਸ਼ੇਸ਼ ਤੌਰ ਤੇ। ਬਾਮ ਬਾਗੜੀ ਦੀ ਕਹਿੰਦੇ ਰੇਡ ਪੈ ਚੁੱਕੀ ਆ। ਆਹ ਚਾਰ ਜਾਫੀ ਨੇ ਕਹਿੰਦੇ ਕਾਕਿਆ ਹੋ ਤਕੜਾ, ਪਰ ਸਾਹਮਣੇ ਕਹਿੰਦੇ ਆਹ ਕੋਸ਼ਿਸ਼ ਕਰ ਰਹੇ ਕਹਿੰਦੇ ਕੀਪਾ ਭਲਵਾਨ ਤੇ ਸੱਤੀ ਦੀ ਬਸਲੇ ਫੈਸਲਾ ਕਰ ਦੇਣਾ ਕਹਿੰਦੇ।
ਲਓ ਕੀਪੇ ਦਾ ਜੱਫਾ ਹੈ, ਇਹ ਕੀਪਾ ਹੈ, ਕਹਿੰਦੇ ਮੁੰਡਾ ਪਤਰੌੜਾ ਤੋਂ ਹੈ। ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਪ੍ਰਦਰਸ਼ਨ ਕਰ ਰਹੀ ਹੈ। ਸੋਨੂ ਸਾਡਾ ਵੀਰ 34 ਵਾਲਾ ਹੈ, ਉਹ ਵੀ ਆਨੰਦ ਮਾਣ ਰਿਹਾ। ਕਹਿੰਦੇ ਮੇਰੇ ਵੀਰੋ ਨਿਊਜ਼ੀਲੈਂਡ ਤੋਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਲੈਰੋ ਰੇਡ ਪਾਉਣ ਦੇ ਲਈ ਵਧਿਆ ਹੋਇਆ ਤੇ ਮਨੀ ਜ਼ਿਕਰ ਕਰ।
ਲਓ ਬਲੈਰੋ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਗਰਾਊਂਡ ਦੇ ਅੰਦਰ। ਹੁਣ ਚਾਰ ਜਾਫੀ ਨੇ, ਹੈਪੀ ਤਗੜਾ ਹੋ ਜਾ ਜਾਂ ਕਹਿ ਰਸੇ ਨੂੰ ਭਾਜੀ ਮੋੜਨੀ ਪੈਣੀ ਆ ਮਿੱਤਰਾ, ਜਾਂ ਕਰਦੇ ਤਗੜਾ ਲੰਬਰਦਾਰ ਨੂੰ। ਆਹ ਪਈ ਹੋਈ ਰੇਡ, ਚਾਰਾਂ ਵਿੱਚੋਂ ਕਿਸ ਖਿਡਾਰੀ ਦੇ ਨਾਲ ਟੱਕਰ, ਕਿਹੜਾ ਕਰਾਉਂਦਾ ਬੱਲੇ ਬੱਲੇ। ਲਓ ਪਈ ਹੋਈ ਰੇਡ ਆ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਕਿਹੜੇ ਪਲੇਅਰ ਦੇ ਲੰਬਰਦਾਰ ਤੇ ਬਲੈਰੋ, ਬਲੈਰੋ ਤੇ ਕਹਿੰਦੇ ਲੰਬਰਦਾਰ। ਵਾਹ ਵੇ ਲੰਬਰਦਾਰਾ, ਆਓ ਲਿਆ ਮੁੰਡੇ ਨੇ ਫਿਰ ਨਜ਼ਾਰਾ।
ਕਹਿੰਦੇ ਮੁੰਡੇ ਨੇ ਸਿਰਾ ਕਰਤਾ ਹੈ, ਸਿਰਾ ਕਰਤਾ ਹੈ। ਇੱਕ ਬਾਈ ਕਹਿੰਦਾ ਵੀ ਅੱਜ ਤੇ ਬਲੈਰੋ ਦਾ ਮੁਗਲਾਂ ਡੁੱਲਣ ਲਾਤਾ ਹੈ, ਆਹ ਮੁਗਲਾਂ ਡੁੱਲਣ ਲਾਤਾ ਮੇਰੇ ਵੀਰੋ, ਐਨ ਸਵਾਦ ਹੈ। ਉਧਰ ਨਿਰਵੈਰ ਭੁੱਲਰ ਮਾਣ ਹੈ ਕਹਿੰਦੇ ਸਾਡਾ ਵੀਰ ਆਸਟ੍ਰੇਲੀਆ ਤੋਂ ਨੰਦ ਮਾਰ ਰਿਹਾ, 10 ਡਬਲੂ ਵਾਲਾ ਹੈ, ਮਾਣ ਹੈ ਫਿੱਡੇ ਦਾ ਵੀਰ। ਕਹਿੰਦੇ ਨਿਰਵੈਰ ਭੁੱਲਰ ਦੇ ਵੀ ਚਰਚੇ ਹੁੰਦੇ ਆ, ਸਾਡੀ ਜ਼ਿੰਦਗੀ ਦਾ ਮਾਣ ਹੈ, ਆਸਟ੍ਰੇਲੀਆ ਤੋਂ ਮੁਬਾਰਕਬਾਦ ਭੇਜ ਰਿਹਾ ਵੀ ਸਾਡੇ ਇਲਾਕੇ ਦਾ ਮੇਲਾ ਹੈ। ਆਓ ਇਸ ਵੇਲੇ ਕੀਤਾ ਚੈਂਪੀਅਨ ਕੀਤਾ 8 7 6 5 ਤੇ ਮੁੰਡਾ ਵਾਪਸ ਆਇਆ, 5 ਤੇ ਮੁੰਡਾ ਵਾਪਸ ਆਇਆ।
ਆਓ
ਅਗਲੀ ਰੇਡ ਵਿੱਕੀ ਦੀ।
ਉਧਰ ਹੁਣ ਜੇ ਲੰਬੜਦਾਰ ਤਿੰਨ ਜੱਫੇ ਲਾਉਂਦਾ ਸਾਡਾ ਭਰਾ ਲੰਬੜਦਾਰ ਤੇ ਗੁਰਪ੍ਰੀਤ ਕਾਰਵਾਸ਼ ਵਾਲਾ ਕਹਿੰਦਾ 1000 ਦਿੱਤਾ ਜਾਣਾ, 500 ਲੰਬੜਦਾਰ ਵੱਲੋਂ, 500 ਬਾਈ ਗੁਰਪ੍ਰੀਤ ਹਰਮਨ ਵੱਲੋਂ। ਕਹਿੰਦੇ ਗੱਲਾਂ ਹੋਣਗੀਆਂ। ਕਹਿੰਦੇ ਆਹ ਪਈ ਹੋਈ ਰੇਡ, ਆਓ ਟੱਕਰ, ਆਓ ਟੱਕਰ।
ਲਓ ਟੱਕਰ ਸਿਰੇ ਦੀ ਹੈ ਮੇਰੇ ਵੀਰੋ, ਨਜ਼ਾਰਾ ਵੱਜਿਆ ਹੋਇਆ ਹੈ, ਟੌਪ ਦਾ ਮੇਲਾ ਹੈ। ਦੁਨੀਆ ਦੇ ਉੱਤੇ ਗੱਲਾਂ ਹੋਈ ਜਾਂਦੀਆਂ, ਦੁਨੀਆ ਦੇ ਉੱਤੇ ਗੱਲਾਂ ਹੋਈ ਜਾਂਦੀਆਂ ਮੇਰੇ ਵੀਰੋ। ਅਗਲੀ ਰੇਡ ਬਾਗੜੀ ਤੇ ਟਾਵਰ, ਬਾਗੜੀ ਤੇ ਟਾਵਰ ਹੈ, ਪਰ ਨੰਬਰ ਕਹਿੰਦੇ ਮੇਰੇ ਵੀਰੋ ਰੂਪਨਗਰ ਦੇ ਹਿੱਸੇ ਹੈ। ਨੰਬਰ ਧਾਵੀ ਦਾ ਹੈ ਕਿ ਦਾਰੂ ਤੀਵੀਂ ਪੈਸਾ ਤਿੰਨੇ ਮੱਧ ਲੜਾਈ ਦੇ, ਮਾੜੇ ਬੰਦਿਆਂ ਨਾਲ ਜਰਾਨੇ ਕਦੇ ਨਹੀਂ ਲਾਈਦੇ। ਐਨੀ ਯਾਰੀ ਤੋਂ ਲੱਖਿਆ ਐਵੇਂ ਪੱਗ ਵਟਾਈ ਨਾ, ਚੁਗਲ ਤੇ ਨਮਕ ਹਰਾਮੀ ਨੂੰ
ਬਹੁਤਾ ਮੂੰਹ ਲਾਈ ਨਾ, ਚੁਗਲਖੋਰ ਨਮਕ ਹਰਾਮੀ ਨੂੰ ਬਹੁਤਾ ਮੂੰਹ ਲਾਈ ਨਾ। ਕਮਾਲ ਕਰ ਦਿੱਤੀ ਅੱਜ ਤੇ ਕਹਿੰਦੇ ਮੁੰਡਿਆਂ ਨੇ ਦੁੱਖ ਤੋੜ ਦਿੱਤੇ ਆ, ਕਹਿੰਦੇ ਬਹਿ ਜਾ ਬਹਿ ਜਾ ਕਰਾ ਦਿੱਤੀ ਹੈ। ਕਹਿੰਦੇ ਬਾਗੜੀ ਨੇ ਫੇਰ ਉਡਾਨ ਭਰ ਲਈ ਮੇਰੇ ਜੀ ਖੇਡ ਮੈਦਾਨ ਦੇ ਅੰਦਰ।
ਹਾਂਜੀ, ਪਲੀਜ਼। 10 ਡਬਲਯੂ ਦੀ ਟੀਮ ਆ ਗਈ ਹੈ। ਬੇਨਤੀ ਕਰਦੇ ਆ ਇਆਲਕੀ ਦੀ ਟੀਮ ਜਲਦੀ ਗਰਾਊਂਡ 'ਚ ਆ ਜਾਵੇ, ਕਿਉਂਕਿ ਦੂਸਰਾ ਫਾਈਨਲ ਨਾਲ ਦੀ ਨਾਲ ਸ਼ੁਰੂ ਕਰ ਦੇਣਾ ਹੈ।
10 ਡਬਲੋ ਤੇ ਕਹਿੰਦੇ ਜਾਲਖੀ ਦਾ ਜਿਹੜਾ ਮੈਚ ਖੇਡ ਮੈਦਾਨ ਦੇ ਉੱਤੇ ਖੇਡਿਆ ਜਾਵੇਗਾ।
ਹਾਂਜੀ, ਮੇਰੇ ਵਾਸਤੇ ਵੀ ਮਾਨ ਸਨਮਾਨ ਭੇਜਿਆ ਹੈ ਮੁਕੰਦ ਸਿੰਘ ਚੌੜੇ ਵਾਲਿਆਂ ਨੇ, ਰਿਣੀ ਆਨੀ ਉਹਨਾਂ ਦਾ। ਤੇ
ਬਹੁਤ ਬਹੁਤ ਧੰਨਵਾਦ ਆ ਸਾਡੇ ਮੁਕੰਦ ਸਿੰਘ ਜੀ ਚੌੜੇ ਫਾਲਿਆਂ ਵਾਲੇ ਮੇਰੇ ਵੀਰੋ, ਇਸ ਇਲਾਕੇ ਦੇ ਚੋਟੀ ਦੇ ਮਿਸਤਰੀ ਨੇ।
ਵੱਡਾ ਬਿਜ਼ਨਸ ਹੈ, ਵੱਡਾ ਨਾਮ ਹੈ, ਹਰ ਇੱਕ ਇਨਸਾਨ ਦਾ ਮਾਨ ਸਨਮਾਨ ਜਿਹੜੇ ਕਰਦੇ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹੈ।
ਬਹੁਤ ਵੱਡਾ ਧੰਨਵਾਦ ਆ ਮਕਾਨ ਸਿੰਘ ਜੀ ਚੌੜੇ ਫਾੜੇ ਵਾਲੇ, 100 ਦੇ ਮਾਣ ਮੇਰੇ ਲਈ ਬੋਲਾਂ ਤੋਂ ਕੁਝ ਉੱਤੇ ਪੁੱਜਦੇ ਕਰ ਰਹੇ ਕਹਿੰਦੇ, ਪਰ ਟੱਕਰ ਆ ਖੇਡ ਮੈਦਾਨ ਦੇ ਅੰਦਰ, ਆਹ ਨੰਬਰ ਕਹਿੰਦੇ ਜੋੜ ਦਿੱਤਾ ਆ।
ਲੈ ਵੀ ਸਤਵਿੰਦਰ ਦੇਖ,
ਉਧਰ ਭੂਰਾ ਸਿੰਘ ਜੀ ਬਰਾੜ ਕਹਿੰਦੇ ਅਮਰੀਕਾ ਦੇ ਵੱਡੇ ਮਾਨ ਸਨਮਾਨ 500 ਦੇ ਪੁੱਜਦੇ ਕਰ ਰਹੇ ਨੇ। ਬਹੁਤ ਵੱਡਾ ਧੰਨਵਾਦ ਆ ਹਰਫੂਲ ਬਾਈ ਦਾ ਵੀ ਕਹਿੰਦੇ ਜ਼ੋਰ ਲੱਗਿਆ ਹੋਇਆ ਤੇ ਅਰਵਿੰਦ ਬਰਾੜ ਕਹਿੰਦੇ ਨਜ਼ਾਰਾ ਤੱਕਦਾ ਆ। ਰੱਕੂ ਕਹਿੰਦੇ ਬਰਾੜ ਅਮਰੀਕਾ ਵਾਲੇ ਨੇ ਤੇ ਕਹਿੰਦੇ ਅੱਜ ਦੁੱਖ ਤੋੜ ਦਿੱਤੇ ਮੇਰੇ ਮਿੱਤਰੋ। ਆ ਪਈ ਹੋਈ ਰੇਡ, ਸੁੱਖੇ ਬਰਾੜ ਦਾ ਵੀ ਧੰਨਵਾਦ ਕਰਦੇ ਆ। ਲੈ ਸੁੱਖਿਆ ਕਿ ਕਿਵੇਂ ਲੈ ਗਿਆ ਦੇਖ ਲੈ ਬਰਾੜ। ਆਹ ਟੱਕਰ ਇਹ ਬੱਲੇ ਬੱਲੇ, ਆ ਬੱਲੇ ਬੱਲੇ।
ਹਾਂਜੀ, ਚੱਲਦਾ ਹੋਇਆ ਮੈਚ ਸਮਾਪਤ। 25 ਅੰਕ ਹੈ ਰੂਪਨਗਰ ਦੇ ਤੇ ਬਾਬਾ ਬੰਦਾ ਸਿੰਘ ਬਹਾਦਰ ਪਤਰੌੜਾ ਦੇ 17.5 ਅੰਕ।
ਆ ਵੀ ਕੀਪਿਆ ਤੇਰਾ ਮਾਨ ਸਨਮਾਨ ਕੀਤਾ ਜਾਣਾ ਹੈ।
ਦੋਨੋਂ।
ਅਰਸ਼ੀ ਬਾਈ ਹੋਣੀ ਕਹਿੰਦੇ ਸੁੱਖੇ ਦੇ ਯਾਰ ਮਿੱਤਰ ਹੈ।
ਹਾਂਜੀ।